ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਕਿਸੇ ਵੀ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੁੰਦੀ ਆ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਈ ਆਪਣੇ ਚੈਨਲ ਤੇ। ਉੱਪਰ ਨੰਬਰ ਮੇਰਾ ਲੱਗਿਆ, ਕਿਸੇ ਵੀਰ ਭਰਾ ਨੇ ਕੋਈ ਮਸ਼ੀਨਰੀ ਵੇਚਣੀ ਹੋਵੇ, ਉੱਪਰਲੇ ਨੰਬਰ ਤੇ ਆਪਦਾ ਐਡਰੈਸ ਭੇਜ ਦਿਆ ਕਰੋ ਤੇ ਜਾਂ ਉਹਦੀਆਂ ਫੋਟੋਆਂ ਜਾਂ ਵੀਡੀਓ ਬਣਾ ਕੇ ਦੇ ਦਿਆ ਕਰੋ, ਜੋ ਵੀ ਤੁਹਾਡੀ ਮਸ਼ੀਨਰੀ ਆ, ਫ੍ਰੀ ਆਪਾਂ ਦੱਸਦੇ ਆ। ਤੇ ਆਹ ਟਰੈਕਟਰ ਬਾਈ ਸਾਰੇ ਭਰਾ ਦੇਖ ਲਓ। ਅੱਜ ਦੀਆਂ ਵੀਡੀਓ ਆਪਾਂ ਕੋਲ ਚਾਰ ਟਰੈਕਟਰ ਵਿਕਾਊ ਲੈ ਕੇ ਆਏ ਆ ਤੇ ਇੱਕ ਆਈ ਵੀਹ ਕਾਰ ਤੇ ਇੱਕ ਰੋਟਾਵੇਟਰ, ਛੇ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ। ਤੇ ਜਿਹੜੇ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਬਾਈ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਬਾਈ। ਤੇ ਸਭ ਤੋਂ ਪਹਿਲਾ ਟਰੈਕਟਰ ਬਾਈ ਕਿਸੇ ਭਰਾ ਨੇ ਲੈਣਾ ਹੋਵੇ ਆਈਸ਼ਰ ਟਰੈਕਟਰ, ਸਾਰੇ ਭਰਾ ਦੇਖ ਲਓ ਬਾਈ, ਆਈਸ਼ਰ ਚਾਰ ਸੌ ਪਚਾਸੀ ਟਰੈਕਟਰ ਆ ਤੇ ਦੋ ਹਜ਼ਾਰ ਬਾਰਾਂ ਮਾਡਲ ਆ, ਪੰਜਾਬ ਨੰਬਰ ਆ ਟਰੈਕਟਰ ਤੇ ਚਾਰੇ ਟਾਇਰ ਬਈ ਪੰਜਾਹ ਕੁ ਪੈਸੇ ਆ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਆਈਸ਼ਰ, ਤੇ ਇਹ ਪਿੰਡ ਖੜਾ ਢਬਾਲੀ, ਪਿੰਡ ਬਈ ਢਬਾਲੀ, ਰਾਮਪੁਰਾ ਫੂਲ ਕੋਲੇ ਪਿੰਡ ਆ ਢਬਾਲੀ, ਉੱਥੇ ਖੜਾ ਬਾਈ ਦੇ ਘਰੇ ਬਈ। ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ ਬਈ, ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ, ਵਾਹ ਕੇ ਚੈੱਕ ਕਰ ਲਓ ਟਰੈਕਟਰ ਬਈ। ਕਿਸੇ ਵੀਰ ਭਰਾ ਨੇ ਵੀ ਆਈਸ਼ਰ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਈ, ਚਾਰ ਸੌ ਪਚਾਸੀ ਆਈਸ਼ਰ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ ਕਿਸੇ ਵੀਰ ਭਰਾ ਨੇ ਸਵਰਾਜ ਟਰੈਕਟਰ ਲੈਣਾ ਹੋਵੇ ਅੱਠ ਸੌ ਪਚਵੰਜਾ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਚੌਦਾਂ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਮਗਰਲੇ ਟਾਇਰ ਬਾਈ ਸੱਤਰ ਕੁ ਪੈਸੇ ਆ ਤੇ ਮੂਹਰਲੇ ਬਾਈ ਜਮਾਂ ਨਵੇਂ ਆ। ਕਿਸੇ ਵੀਰ ਭਰਾ ਨੇ ਬਈ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਸਵਰਾਜ ਪੂਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਸਾਰੇ ਪਾਸੋਂ ਟਰੈਕਟਰ ਮੇਰਾ ਚੈੱਕ ਕਰ ਲਓ ਬਾਈ, ਪੂਰਾ ਵਧੀਆ ਟਰੈਕਟਰ ਆ ਮੇਰਾ ਸਵਰਾਜ ਅੱਠ ਸੌ ਪਚਵੰਜਾ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਬਾਈ ਅੱਠ ਸੌ ਪਚਵੰਜਾ ਤੇ ਏਰੀਆ ਕੋਟਕਪੂਰਾ, ਇਹ ਕੋਟਕਪੂਰਾ ਏਰੀਆ ਬਾਈ ਫਰੀਦਕੋਟ ਜ਼ਿਲ੍ਹੇ ਚ ਆਉਂਦਾ ਕੋਟਕਪੂਰਾ, ਤੇ ਕੋਟਕਪੂਰੇ ਏਰੀਏ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਚਾਰ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਸਵਰਾਜ ਅੱਠ ਸੌ ਪਚਵੰਜਾ ਬਾਈ। ਕਿਸੇ ਵੀਰ ਭਰਾ ਨੇ ਬਾਈ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸੋਨਾਲੀਕਾ ਟਰੈਕਟਰ ਲੈਣਾ ਹੋਵੇ ਸੱਠ ਦਾ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਅੱਸੀ ਕੁ ਪੈਸੇ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਸੋਨਾਲੀਕਾ ਸੱਠ ਦਾ ਤੇ ਇਹ ਏਰੀਆ ਭਦੌੜ, ਪਿੰਡ ਭਦੌੜ ਖੜਾ ਬਾਈ ਤੇ ਬਰਨਾਲੇ ਜ਼ਿਲ੍ਹੇ 'ਚ ਪਿੰਡ ਪੈਂਦਾ ਭਦੌੜ, ਤੇ ਭਦੌੜ ਪਿੰਡ ਖੜਾ ਬਈ ਟਰੈਕਟਰ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਚੈੱਕ ਕਰਕੇ ਮੇਰੇ ਘਰੋਂ ਲੈ ਕੇ ਜਾਓ ਬਾਈ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਭਦੌੜ ਖੜਾ ਤੇ ਬਾਈ ਕਹਿੰਦਾ ਤਿੰਨ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ ਸੋਨਾਲੀਕਾ ਸੱਠ ਦਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਪੱਚੀ ਗਿਆਰਾਂ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਵੀ ਪੱਚੀ ਗਿਆਰਾਂ ਟਰੈਕਟਰ ਲੈਣਾ ਹੋਵੇ ਤੇ ਉੱਨੀ ਸੌ ਉਨਾਨਵੇਂ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਤੀਹ ਚਾਲੀ ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਪੱਚੀ ਗਿਆਰਾਂ ਛੋਟਾ ਟਰੈਕਟਰ ਲੈਣਾ ਹੋਵੇ ਤੇ ਇਹ ਖੜਾ ਸੁਲਤਾਨਪੁਰ ਲੋਧੀ ਬਾਈ, ਸੁਲਤਾਨਪੁਰ ਲੋਧੀ ਦੇ ਨਾਲ ਪਿੰਡ ਆ ਬਾਈ ਦਾ, ਜਮਾਂ ਹੀ ਨਾਲ ਪਿੰਡ ਆ ਸੁਲਤਾਨਪੁਰ ਲੋਧੀ ਦੇ, ਉੱਥੇ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਬਾਈ ਪੱਚੀ ਗ੍ਰਾਮ ਟਰੈਕਟਰ ਪੂਰਾ ਵਧੀਆ, ਸੈਲਫ ਸਟਾਰਟ ਆ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਚੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਬਾਈ ਦੇ ਦੂੰਗਾ। ਕਿਸੇ ਭਰਾ ਨੇ ਬਾਈ ਲੈਣਾ ਹੋਵੇ ਟਰੈਕਟਰ ਪੱਚੀ ਗਿਆਰਾਂ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਇਹ ਜਿਹੜਾ ਪੱਚੀ ਗਿਆਰਾਂ ਟਰੈਕਟਰ ਆ ਨਾ, ਇਹਦੀ ਸ਼ੋਅ ਉਨਾਹਠ ਗਿਆਰਾਂ ਦੀ ਲੱਗੀ ਵੀ ਆ। ਟਰੈਕਟਰ ਵਿੱਚ ਇਹ ਪੱਚੀ ਗਿਆਰਾਂ ਹੀ ਆ ਤੇ ਐਂ ਵੇਚਣਾ ਬਾਈ ਨੇ। ਹਾਂ, ਕਈ ਵਾਰੀ ਭੁਲੇਖਾ ਪੈ ਜਾਣ, ਉੱਥੇ ਉਨਾਹਠ ਗਿਆਰਾਂ ਖੜਾ ਟਰੈਕਟਰ, ਪੱਚੀ ਗਿਆਰਾਂ ਹੀ ਆ ਤੇ ਸ਼ੋਅ ਉਨਾਹਠ ਗਿਆਰਾਂ ਦੀ ਲੱਗੀ ਆ। ਠੀਕ ਆ ਬਾਈ ਜੀ।
ਬਾਈ ਜੀ, ਕਿਸੇ ਵੀਰ ਭਰਾ ਨੇ ਕਾਰ ਲੈਣੀ ਹੋਵੇ ਆਈ ਟਵੰਟੀ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਆ ਆਈ ਟਵੰਟੀ ਕਾਰ ਲੈਣੀ ਹੋਵੇ ਤੇ ਦੋ ਹਜ਼ਾਰ ਨੌਂ ਮਾਡਲ ਆ ਬਾਈ ਗੱਡੀ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਅੱਸੀ ਕੁ ਪੈਸੇ ਆ ਕਾਰ ਦੇ। ਕਿਸੇ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਆਈ ਟਵੰਟੀ ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ ਦੇ ਬਈ, ਅੰਮ੍ਰਿਤਸਰ ਏਰੀਆ ਤੇ ਅੰਮ੍ਰਿਤਸਰ ਏਰੀਏ ਦੇ ਨਾਲ ਪਿੰਡ ਆ ਬਾਈ ਦਾ ਬਾਈ, ਉੱਥੇ ਕਾਰ ਖੜੀ ਆਈ ਟਵੰਟੀ। ਕਿਸੇ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਦੋ ਹਜ਼ਾਰ ਨੌਂ ਮਾਡਲ ਤੇ ਬਾਈ ਕਹਿੰਦਾ ਪੂਰੇ ਲੱਖ ਰੁਪਏ ਦੇ ਆਸੇ-ਪਾਸੇ ਮੈਂ ਕਾਰ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਰੋਟਾਵੇਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ ਅੱਠ ਫੁੱਟਾ ਰੋਟਾਵੇਟਰ ਆ ਬਾਈ ਤੇ ਦੋ ਹਜ਼ਾਰ ਉੱਨੀ ਮਾਡਲ ਆ ਤੇ ਐਗਰੀਜ਼ੋਨ ਕੰਪਨੀ ਦਾ ਬਣਿਆ ਵਾ ਬਾਈ, ਐਗਰੀਜ਼ੋਨ ਵਾਲਾਂ ਦਾ ਬਈ ਰੋਟਾਵੇਟਰ ਬਣਿਆ ਵਾ। ਕਿਸੇ ਵੀਰ ਭਰਾ ਨੇ ਬਈ ਰੋਟਾਵੇਟਰ ਲੈਣਾ ਹੋਵੇ ਤੇ ਪਿੰਡ ਪਿਆ ਮਜੀਠਾ, ਪਿੰਡ ਬਈ ਮਜੀਠੇ ਪਿੰਡ ਪਿਆ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਆਉਂਦਾ ਬਈ ਮਜੀਠਾ ਤੇ ਮਜੀਠੇ ਪਿੰਡ ਪਿਆ ਇਹ ਰੋਟਾਵੇਟਰ। ਕਿਸੇ ਵੀਰ ਭਰਾ ਨੇ ਬਈ ਰੋਟਾਵੇਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਰੋਟਾਵੇਟਰ ਦੇਊਂਗਾ ਬਾਈ। ਕਿਸੇ ਵੀਰ ਭਰਾ ਨੇ ਬਈ ਰੋਟਾਵੇਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਛੇ ਸੀ ਬਾਈ ਮਸ਼ੀਨਰੀਆਂ ਦੀਆਂ, ਤਾਂ ਆਪਾਂ ਛੇ ਮਸ਼ੀਨਰੀਆਂ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।